ਅੱਜ ਪੰਜਾਬ ਦੇ ਵਿੱਚ ਪੁਲਿਸ ਰਾਜ ਸਥਾਪਿਤ ਹੋ ਚੁੱਕਾ। Bhagwant mann ਦੀ ਸਾਰੀ ਰਾਜਨੀਤੀ ਹੁਣ ਪੁਲਿਸ ਚਲਾ ਰਹੀ ਹੈ। ਉਹਦੀ ਆਪਣੀ ਪਾਰਟੀ ਵੀ ਪਿੱਛੇ ਹਟ ਗਈ ਹੈ। ਪੁਲਿਸ ਨੂੰ ਹੀ ਉਹਨੇ ਆਪਣਾ ਵਿੰਗ ਬਣਾ ਲਿਆ ਕਿ aam aadmi party ਦਾ ਵਿੰਗ ਬਣ ਜਾਓ ਯਾਰ। ਨਗੇਸ਼ਵਰ ਰਾਓ ਵਰਗਾ ਜਿਹੜਾ ਆਈਪੀਐਸ ਅਫਸਰ, ਉਹਨੇ ਇਹਨਾਂ ਨੂੰ ਮਨਾ ਕਰਤਾ ਕਿ ਮੈਂ ਨਹੀਂ ਤੁਹਾਡੇ ਕਹਿਣ ਤੇ ਗਲਤ ਪਰਚਾ ਦਰਜ ਕਰਨਾ। ਇਹਨਾਂ ਦਾ ਨਾਂ ਪੈ ਗਿਆ ਟਰਾਲੀ ਚੋਰ, ਇਹਨਾਂ ਦਾ ਨਾਂ ਪੈ ਗਿਆ ਬਾਥਰੂਮ ਕਿੰਗ, ਇਹਨਾਂ ਦਾ ਨਾਂ ਪੈ ਗਿਆ ਡਰੱਗ ਮਾਫੀਆ ਨਾਲ ਜੁੜ ਗਏ ਨਾਮ ਇਹਨਾਂ ਦੇ, ਇਹਨਾਂ ਦਾ ਨਾਂ ਪੈ ਗਿਆ ਕਟਾਰੂ ਚੱਕ। ਇਹਨਾਂ ਦਾ ਆਪਣਾ ਸਬ ਇੰਸਪੈਕਟਰ ਇੱਕ ਡੀਐਸਪੀ ਦੀ ਪੁਲਿਸ ਦੀ ਹਾਜ਼ਰੀ ਵਿੱਚ aam aadmi party ਦੇ ਵਰਕਰਾਂ ਨੇ ਕਤਲ ਕਰਤਾ। Gangsters, extortion.
Source ਤਾਂ ਦੱਸਣ ਨਾ, ਇਨਫੋਰਮੇਸ਼ਨ ਆਈ ਉਹਨਾਂ ਕੋਲੋਂ ਕਿੱਥੋਂ, ਉਹ ਦੱਸਦੇ ਕਿਉਂ ਨਹੀਂ ਪਏ?
ਅੱਛਾ ਇਹ ਦੱਸੋ, ਸਾਰੀ ਸਾਰੀ ਦੁਨੀਆ ਨੇ ਕਹਿ ਦਿੱਤਾ ਕਿ ਭਾਸਕਰ ਅਖਬਾਰ ਨੇ ਨੌਂ ਤਰੀਕ ਨੌਂ ਅਪ੍ਰੈਲ ਦੀ ਅਖਬਾਰ ਵਿੱਚ ਛਾਪਤਾ ਸੀਗਾ।
ਸਿੰਘ ਬਾਜਵਾ ਥਾਣੇ ਦੇ ਅੰਦਰ ਸੱਦਿਆ ਗਿਆ ਹੈ, ਪੁੱਛਗਿੱਛ ਹੋ ਰਹੀ ਹੈ, ਪਰ ਕਾਂਗਰਸ ਦੀ ਲੀਡਰਸ਼ਿਪ ਪਹੁੰਚੀ ਹੋਈ ਹੈ ਕਿ ਸਾਡੇ ਲੀਡਰ ਨਾਲ ਇਹ ਧੱਕੇਸ਼ਾਹੀ ਹੈ। ਕਾਂਗਰਸੀ ਵਿਧਾਇਕ Sukhpal Singh Khaira ਵੀ ਇੱਥੇ ਪੁੱਜੇ ਹੋਏ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਇੱਥੇ ਜਿਹੜਾ ਧਰਨਾ ਚੱਲ ਰਿਹਾ ਉਸ ਵਿੱਚ ਸ਼ਮੂਲੀਅਤ ਅੱਜ ਕਿਉਂ ਜ਼ਰੂਰੀ ਸੀ ਜਾਂ ਕਾਂਗਰਸ ਦੀ ਲੀਡਰਸ਼ਿਪ ਨੂੰ ਇੱਥੇ ਜ਼ਬਰਦਸਤ ਪ੍ਰਦਰਸ਼ਨ ਕਿਉਂ ਕਰਨਾ ਪੈ ਰਿਹਾ। ਖਹਿਰਾ ਸਾਹਿਬ, ਵੈਸੇ ਤਾਂ ਸਾਰੀ ਸੁਭਾਵਿਕ ਜਿਹੀ ਗੱਲ ਹੈ ਕਿ ਵੱਡੇ ਲੀਡਰ ਤੇ ਜਦੋਂ ਪਰਚਾ ਹੁੰਦਾ, ਚਾਹੇ ਵਰਕਰ ਹੋਵੇ ਲੀਡਰ ਹੋਵੇ, ਇਕੱਠੇ ਹੋ ਜਾਂਦੇ ਆ। ਕਾਂਗਰਸ ਪਾਰਟੀ ਜਿਹੜੀ ਪਹਿਲਾਂ ਖਿੰਡੀ ਖਿੰਡੀ ਹੋਈ ਸੀ, ਕੀ ਇਸ ਕਾਰਵਾਈ ਨੇ ਸਾਰਿਆਂ ਨੂੰ ਇਕੱਠਿਆਂ ਕਰ ਦਿੱਤਾ?
ਦੇਖੋ, ਗੱਲ ਇਹ ਆ ਕਿ ਇਹ ਜਿਹੜਾ ਬਦਲਾਖੋਰੀ ਦਾ ਦੌਰ ਸ਼ੁਰੂ ਹੋਇਆ ਨਾ ਪੰਜਾਬ 'ਚ, ਇਹ ਪਹਿਲੇ ਦਿਨ ਉਦੋਂ ਹੀ ਐਕਸ਼ਨ ਬਣਦਾ ਸੀਗਾ, ਇਹ ਨੌਬਤ ਨਹੀਂ ਸੀ ਹੋਣੀ। ਅੱਜ ਸਰਦਾਰ Partap Singh Bajwa ਤੇ ਇਦਾਂ ਦਾ ਇੱਕ ਮਨਘੜਤ, ਝੂਠਾ, ਬੇਬੁਨਿਆਦ ਪਰਚਾ ਨਹੀਂ ਸੀ ਹੋਣਾ। ਪਰ ਚਲੋ, ਉਹ ਕੀ ਕਹਿੰਦੇ ਹੁੰਦੇ ਕਿ ਦੇਰ ਆਏ ਦਰੁਸਤ। ਅੱਜ ਜਿਹੜਾ ਇਹ ਕੇਸ ਰਜਿਸਟਰ ਕੀਤਾ ਗਿਆ, ਇਹ ਬੇਸਿਕਲੀ ਇਹਦੇ ਦੋ ਤਿੰਨ ਪਹਿਲੂ ਨੇ। ਸਭ ਤੋਂ ਪਹਿਲਾਂ ਤਾਂ ਪਹਿਲੂ ਇਹ ਆਉਂਦਾ ਨਜ਼ਰ ਕਿ ਅੱਜ ਪੰਜਾਬ ਦੇ ਵਿੱਚ ਪੁਲਿਸ ਰਾਜ ਸਥਾਪਿਤ ਹੋ ਚੁੱਕਾ। ਜਿਹੜਾ ਵੀ ਕੋਈ ਬੋਲਦਾ, ਕਿਸਾਨ ਐਜੀਟੇਟ ਕਰਦੇ ਆ ਤੇ ਉਹਨਾਂ ਦੇ ਉੱਤੇ ਪੀਲਾ ਪੰਜਾ, ਜੇ ਕੋਈ ਕਾਰਕੁਨ, ਕੋਈ ਐਕਟਿਵਿਸਟ ਬੋਲਦੇ ਨੇ, ਮਾਲੀ ਸਾਹਿਬ ਵਰਗੇ ਜਾਂ ਕਾਲੇ ਪਾਣੀ ਦਾ ਮੋਰਚਾ, ਉਹਨਾਂ ਦੇ ਉੱਤੇ ਡੰਡੇ ਤੇ ਮੁਕੱਦਮੇ। ਜੇ ਕੋਈ ਆਪੋਜੀਸ਼ਨ ਦਾ ਲੀਡਰ ਕੋਈ ਵੀ, ਚਾਹੇ ਕਾਂਗਰਸ, ਅਕਾਲੀ ਦਲ, ਭਾਜਪਾ, ਉਹਨਾਂ ਦੇ ਉੱਤੇ ਮੁਕੱਦਮੇ ਤੇ ਪਲੱਸ ਪਰੇਸ਼ਾਨੀ। ਸੋ ਇਹਦੇ ਨਾਲ ਕੀ ਐ, ਇਹ ਇਹ ਸਾਬਤ ਹੋ ਗਿਆ ਜਿਹੜੀ ਗੱਲ ਅਸੀਂ ਕਹਿੰਦੇ ਨਾ ਕਿ Punjab is been turned into a police state. Bhagwant Mann ਦੀ ਸਾਰੀ ਰਾਜਨੀਤੀ ਹੁਣ ਪੁਲਿਸ ਚਲਾ ਰਹੀ ਆ। ਉਹਦੀ ਆਪਣੀ ਪਾਰਟੀ ਵੀ ਪਿੱਛੇ ਹਟ ਗਈ ਆ। ਪੁਲਿਸ ਨੂੰ ਹੀ ਉਹਨੇ ਆਪਣਾ ਵਿੰਗ ਬਣਾ ਲਿਆ ਕਿ aam aadmi party ਦਾ ਵਿੰਗ ਬਣ ਜਾਓ ਯਾਰ, ਤੇ ਤੁਹਾਨੂੰ ਮੈਂ ਵਧੀਆ ਪੋਸਟਿੰਗਾਂ ਦਊਂਗਾ, ਵਧੀਆ ਥਾਣੇ ਦਊਂਗਾ, ਵਧੀਆ ਜ਼ਿਲ੍ਹੇ ਦਊਂਗਾ, ਆਹ ਕੰਮ ਕਰੀ ਚੱਲੋ। ਜਿਹੜੇ ਜਿਹੜੇ ਇਹ ਕੰਮ ਨੂੰ ਆਪਟ ਕਰਦੇ ਨੇ ਆਫਸਰਸ, ਉਹਨਾਂ ਨੂੰ ਇਹ ਪੋਜੀਸ਼ਨਾਂ ਮਿਲ ਜਾਂਦੀਆਂ। ਨਗੇਸ਼ਵਰ ਰਾਓ ਵਰਗਾ ਜਿਹੜਾ ਆਈਪੀਐਸ ਅਫਸਰ, ਉਹਨੇ ਇਹਨਾਂ ਨੂੰ ਮਨਾ ਕਰਤਾ ਕਿ ਮੈਂ ਨਹੀਂ ਤੁਹਾਡੇ ਕਹਿਣ ਤੇ ਗਲਤ ਪਰਚਾ ਦਰਜ ਕਰਨਾ। ਉਹਨੂੰ ਪੰਦਰਾਂ ਦਿਨਾਂ 'ਚ ਬਦਲਤਾ as chief director vigilance. Gurkiratpal Singh ਇੱਕ ਇਮਾਨਦਾਰ ਆਈਏਐਸ ਅਫਸਰ ਹੈ, ਹੋਮ ਸੈਕਟਰੀ ਸੀਗਾ। ਉਹਨੇ ਕੋ ਉਹਦੇ ਤੇ ਦਬਾਅ ਪਾਇਆ ਜਾ ਰਿਹਾ ਸੀਗਾ ਕਿ ਧੜਾ ਧੜ ਕੋਈ ਕੁਛ ਸੈਂਕੜੇ ਜਾਂ ਕੁਛ ਹਜ਼ਾਰ ਸਾਨੂੰ ਅਸਲਾ ਲਾਇਸੈਂਸ ਦਿਓ ਸਾਡੇ ਵਰਕਰਾਂ ਨੂੰ। ਉਹਨੇ ਕਿਹਾ ਮੈਂ ਨਹੀਂ ਦੇ ਸਕਦਾ।
ਇੱਕ ਹੋਮ ਸੈਕਟਰੀ ਨੂੰ ਅੱਜ ਬਿਨਾਂ ਮੈਂ ਬਿਨਾਂ ਮਹਿਕਮੇ ਤੋਂ ਪਿਛਲੇ ਇੱਕ ਮਹੀਨੇ ਤੋਂ ਟੰਗਿਆ ਹੋਇਆ ਵਾ, ਉਹਨੂੰ ਕਹਿਤਾ ਪਰਸੋਨਲ ਡਿਪਾਰਟਮੈਂਟ ਨੂੰ report. So what happens is ਕਿ now it is a police state. Anybody who dares to oppose the police will have to face the consequences that Mister Bajwa is facing. Number one. Number two, ਸਾਡੇ ਫੰਡਾਮੈਂਟਲ ਰਾਈਟ ਬਿਲਕੁਲ ਐ ਕੁਚਲ ਦਿੱਤੇ, ਜਿੱਦਾਂ ਪੈਰ ਦੇ ਥੱਲੇ ਆਪਾਂ ਰੌਂਦਦੇ ਹੁੰਦੇ ਨਾ। ਔਰ ਇੰਟਰਸਟਿੰਗ ਗੱਲ ਇਹ ਆ ਕਿ ਦੁਹਾਈ ਬਾਬਾ ਸਾਹਿਬ ਅੰਬੇਦਕਰ ਦੀ ਦਿੰਦੇ ਆ ਵਰਕਰ ਪਾਰਟੀ, ਫੋਟੋ ਉਹਨਾਂ ਦੀ ਲਾਈ ਹੋਈ ਆ, ਪਰ ਜਿਹੜੇ ਉਹਨਾਂ ਨੇ ਰਾਹ ਦੱਸਿਆ ਉਹਦੇ ਉਲਟ ਕੰਮ ਕਰਕੇ ਗੈਰ ਸੰਵਿਧਾਨਿਕ ਤਰੀਕੇ ਨਾਲ ਪੰਜਾਬ ਦੇ ਵਿੱਚ ਆਵਾਜ਼ ਦਬਾਈ ਜਾ ਰਹੀ। ਅਗਲੀ ਗੱਲ ਇਹ ਆ ਕਿ ਇਹ ਸਾਰਾ ਡਰਾਮਾ ਜਿਹੜਾ ਰਚਿਆ ਗਿਆ ਨਾ, ਇਹ ਬੇਸਿਕਲੀ ਕੀ ਹੋਇਆ ਕਿ ਪਿਛਲੇ ਕੁਝ ਸਮੇਂ ਤੋਂ ਭਗਵੰਤ ਮਾਨ ਦੀ ਸਰਕਾਰ ਬਹੁਤ ਬੁਰੀ ਤਰ੍ਹਾਂ ਟਰੋਲ ਸੀਗੀ। ਇਹਨਾਂ ਦਾ ਨਾਂ ਪੈ ਗਿਆ ਟਰਾਲੀ ਚੋਰ, ਇਹਨਾਂ ਦਾ ਨਾਂ ਪੈ ਗਿਆ ਬਾਥਰੂਮ ਕਿੰਗ, ਇਹਨਾਂ ਦਾ ਨਾਂ ਪੈ ਗਿਆ ਡਰੱਗ ਮਾਫੀਆ ਨਾਲ ਜੁੜ ਗਏ ਨਾਮ ਇਹਨਾਂ ਦੇ, ਇਹਨਾਂ ਦਾ ਨਾਂ ਪੈ ਗਿਆ ਕਟਾਰੂ ਚੱਕ। ਜਦੋਂ ਇਹੋ ਜਿਹੇ ਨਾਮ ਪੈਣ ਲੱਗੇ ਤੇ ਇਹਨਾਂ ਨੇ ਸੋਚਿਆ ਕਿ ਇਸ ਨੈਰੇਟਿਵ ਨੂੰ ਸ਼ਿਫਟ ਕਰਨ ਦੀ ਲੋੜ ਆ, ਤੇ ਤੁਰੰਤ ਇਹਨਾਂ ਨੇ ਭਗਵੰਤ ਮਾਨ ਨੇ ਆਣ ਕੇ ਇੱਕ ਡਰਾਮਾ ਰਚਿਆ ਕਿ ਭਗਵੰਤ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਹ ਬੰਬਾਂ ਦੀ ਗੱਲ ਕੀਤੀ। ਯਾਰੋ, ਲਾਅ ਐਂਡ ਆਰਡਰ ਦੇਖੋ ਤਾਂ ਸਹੀ ਸੰਦੀਪ, ਹਾਲ ਕੀ ਹੈ। ਇਹਨਾਂ ਦਾ ਆਪਣਾ ਸਬ ਇੰਸਪੈਕਟਰ ਇੱਕ ਡੀਐਸਪੀ ਦੀ ਪੁਲਿਸ ਦੀ ਹਾਜ਼ਰੀ ਵਿੱਚ aam aadmi party ਦੇ ਵਰਕਰਾਂ ਨੇ ਕਤਲ ਕਰਤਾ। Gangsters, extortion, murders, robberies, it's a day of the order. So Aam Aadmi ਜਿਹੜਾ ਲੀਡਰ ਆਫ ਆਪੋਜੀਸ਼ਨ, ਉਹ ਆਪਣੀ ਗੱਲ ਨਹੀਂ ਕਰੇਗਾ ਲਾਅ ਐਂਡ ਆਰਡਰ ਦੇ ਉੱਤੇ?
ਉਹ ਕਹਿੰਦੇ ਗੱਲ ਕਰਨ ਪਰ ਜੀ ਸਦਕੇ ਕਰਨ, ਸੋਰਸ ਤਾਂ ਦੱਸਣ ਨਾ, ਇਨਫੋਰਮੇਸ਼ਨ ਆਈ ਉਹਨਾਂ ਕੋਲੋਂ ਕਿੱਥੋਂ, ਉਹ ਦੱਸਦੇ ਕਿਉਂ ਨਹੀਂ ਪਏ?
ਅੱਛਾ, ਇਹ ਦੱਸੋ, ਸਾਰੀ ਸਾਰੀ ਦੁਨੀਆ ਨੇ ਕਹਿ ਦਿੱਤਾ ਕਿ ਭਾਸਕਰ ਅਖਬਾਰ ਨੇ ਨੌਂ ਤਰੀਕ ਨੌਂ ਅਪ੍ਰੈਲ ਦੀ ਅਖਬਾਰ ਵਿੱਚ ਛਾਪਤਾ ਸੀਗਾ ਕਿ ਪੁਲਿਸ ਕਹਿ ਰਹੀ ਆ ਕਿ ਜਾਣਕਾਰੀ ਅਨੁਸਾਰ ਕਿ ਪਚਵੰਜਾ ਬੰਬ ਆਏ ਨੇ, ਨੌਂ ਹਲੇ ਸਾਨੂੰ ਲੱਭ ਨਹੀਂ ਰਹੇ। ਅੱਛਾ, ਅੰਤਰ ਹੋ ਸਕਦਾ ਨਫਰੀ ਦਾ, ਤਾਂ ਬਾਜਵਾ ਸਾਹਿਬ ਨੇ ਕਹਿ ਦਿੱਤਾ ਕਿ ਮੈਨੂੰ ਉਹਨਾਂ ਦੇ ਹਿਸਾਬ ਨਾਲ ਬੱਤੀ ਨਹੀਂ ਲੱਭ ਰਹੇ। ਵੈਦਰ ਨੌਂ ਨਹੀਂ ਲੱਭ ਰਹੇ ਜਾਂ ਬੱਤੀ ਨਹੀਂ ਲੱਭ ਰਹੇ, question is of worrisome question is about law and order.
ਤੁਸੀਂ ਐਫ ਆਈ ਆਰ ਵੀ ਦੇਖੀ ਹੋਣੀ ਹੈ, ਐਫ ਆਈ ਆਰ ਦੇ ਬਾਰੇ ਗੱਲਾਂ ਹੋ ਰਹੀਆਂ ਕਿ ਕਾਂਸਟੇਬਲ ਨੇ ਸਕਰੋਲ ਕਰਦੇ ਆ ਔਨ ਡਿਊਟੀ ਫੇਸਬੁੱਕ ਦੇ ਉੱਤੇ ਦੇਖਿਆ।
ਮੈਂ ਉਹੀ ਕਹਿ ਰਿਹਾ, ਹੁਣ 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 ਐਫ ਆਈ ਆਰ the drama ਸੁਣੋ। ਪਹਿਲਾਂ ਸਵੇਰੇ ਭਗਵੰਤ ਮਾਨ ਆਣ ਕੇ ਹਮਲਾ ਕਰਦਾ ਵਾ ਕਿ ਬਾਜਵੇ ਨੇ ਆਹ ਬਿਆਨ ਦਿੱਤੇ ਜੀ, ਬੱਤੀ ਬੰਬ ਬੰਬ ਨਹੀਂ ਲੱਭ ਰਹੇ ਜੀ, ਇਹ ਇਹਨੂੰ ਪੁੱਛੋ ਬੰਬ ਕਿੱਥੇ। ਇਹ ਦਹਿਸ਼ਤ ਪੈਦਾ ਕਰ ਰਿਹਾ ਪੰਜਾਬ ਦੇ ਵਿੱਚ, ਲੋਕਾਂ ਨੂੰ ਮਿਸਲੀਡ ਕਰ ਰਿਹਾ, ਇਹੀ ਕਿਹਾ ਨਾ ਉਹਨੇ। ਦੁਪਹਿਰੇ ਪੁਲਿਸ ਭੇਜ ਦਿੱਤੀ ਗਈ, ਇੱਕ ਏ ਆਈ ਜੀ ਆ ਗਈ ਬੀਬੀ, ਉਹ ਕਹਿੰਦੀ ਕਿ ਤੁਹਾਡੇ ਅਸੀਂ ਸਵਾਲ ਜਵਾਬ ਕਰਨੇ, ਸੋਰਸ ਦੱਸੋ। ਤੇ ਸ਼ਾਮ ਨੂੰ ਸਾਢੇ ਛੇ ਵਜੇ ਲੀਡਰ ਆਫ ਆਪੋਜੀਸ਼ਨ ਦੇ ਕਾਂਸਟੇਬਲ ਪਰਚਾ ਦਰਜ ਕਰ ਰਹੀ ਆ। ਉਹ ਕਹਿੰਦੀ ਮੈਂ ਫੇਸਬੁੱਕ ਦੇਖ ਰਹੀ ਸੀਗੀ ਤੇ ਮੈਨੂੰ ਬਾਜਵੇ ਦੀ ਇੰਟਰਵਿਊ ਮਿਲ ਗਈ। ਮਤਲਬ ਕਿੱਦਾਂ ਆਪਾਂ ਨੂੰ ਜੋਕਰ ਬਣਾਇਆ ਜਾ ਰਿਹਾ। ਫੈਸਲਾ ਤਾਂ ਪਹਿਲਾਂ ਹੋ ਚੁੱਕਾ ਸੀ, ਭਗਵੰਤ ਮਾਨ ਨੇ ਸਵੇਰੇ ਕਹਿ ਦਿੱਤਾ ਸੀਗਾ ਕਿ ਪੁਲਿਸ ਜਾਊਗੀ, ਤੇ ਫਿਰ ਆਹ ਡਰਾਮਾ ਕਾਹਦੇ ਲਈ? ਐਕਚੁਅਲੀ ਐਫ ਆਈ ਆਰ ਜੇ ਕਰਾਉਣੀ ਸੀ ਤੇ ਭਗਵੰਤ ਮਾਨ ਨੂੰ ਆਪ ਕਰਨੀ ਚਾਹੀਦੀ ਸੀਗੀ ਕਿ ਮੈਨੂੰ ਬੜਾ ਇਹਦੇ ਤੇ ਖਤਰਾ, ਚਿੰਤਾ ਕਿ ਪੰਜਾਬ ਦੇ ਹਾਲਾਤਾਂ ਬਾਰੇ ਲੀਡਰ ਆਫ ਆਪੋਜੀਸ਼ਨ ਗੱਲ ਹੈ, ਉਹ ਤਾਂ ਕੀਤੀ ਨਹੀਂ। ਸੋ ਨੈਰੇਟਿਵ ਸ਼ਿਫਟ ਕੀਤਾ ਗਿਆ ਵਾ। ਅੱਛਾ, ਹੁਣ ਆ ਜਾਓ ਤੁਸੀਂ ਮਿਸਲੀਡਿੰਗ ਸਟੇਟਮੈਂਟ ਤੇ ਦਹਿਸ਼ਤ ਦਾ ਮਾਹੌਲ। ਕੇਜਰੀਵਾਲ ਨੇ ਦਿੱਲੀ ਦੀ ਇਲੈਕਸ਼ਨ 'ਚ ਕੀ ਕਿਹਾ ਸੀਗਾ ਜਦੋਂ ਬਿਲਕੁਲ ਜ਼ੋਰਾਂ ਤੇ ਇਲੈਕਸ਼ਨ? ਕਹਿੰਦਾ ਕਿ ਹਰਿਆਣਾ ਦੀ ਬੀਜੇਪੀ ਸਰਕਾਰ ਨੇ ਯਮੁਨਾ ਦਰਿਆ ਵਿੱਚ ਜ਼ਹਿਰ ਘੋਲਤਾ, ਬਹੁਤ ਬੰਦੇ ਮਰ ਜਾਣਗੇ ਦਿੱਲੀ ਦੇ।
ਪਾਣੀ ਤੋਂ ਬਚਿਓ। ਕੀ ਇਹ ਮਿਸਲੀਡਿੰਗ ਸਟੇਟਮੈਂਟ ਨਹੀਂ ਸੀ? ਕੀ ਲੋਕਾਂ 'ਚ ਦਹਿਸ਼ਤ ਪਾਉਣਾ ਕਿ ਬੰਦੇ ਮਰ ਜਾਣਗੇ ਜਮੁਨਾ ਦਾ ਪਾਣੀ ਨਾ ਪੀਓ, ਉਹਦੇ ਤੇ ਤਾਂ ਕੋਈ ਐਕਸ਼ਨ ਨਹੀਂ ਹੋਇਆ। ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦੇ ਬਾਰੇ ਸਾਰਿਆਂ ਨੇ ਚਰਚਾ ਕੀਤੀ ਆ, ਉਹ ਡੇਢ ਸਾਲ ਛੁਪਾ ਕੇ ਰੱਖੀ ਹੈ। ਕੀ ਉਹ ਮਿਸਲੀਡਿੰਗ ਸਟੇਟਮੈਂਟ ਨਹੀਂ ਸੀ ਡੀਜੀਪੀ ਦੀ ਜਾਂ ਸਾਰੀ ਪੁਲਿਸ ਦੀ? ਤੇ ਬਾਅਦ ਚ ਵੀ ਕਿਹਾ ਨਹੀਂ, ਹਾਂ, ਸੀ ਇਹ ਸਟਾਫ 'ਚ ਹੀ ਹੋਈ ਸੀ ਜੀ। ਤੇ ਇੱਕ ਆਦਮੀ ਨੂੰ ਬਲੀ ਦਾ ਬੱਕਰਾ ਬਣਾ ਕੇ ਸਜ਼ਾ ਦੇ ਦਿੱਤੀ, ਇੱਕ ਡੀਐਸਪੀ ਨੂੰ। ਤੁਹਾਡਾ ਖਿਆਲ ਹੈ ਡੀਐਸਪੀ ਕਰਾ ਸਕਦਾ ਇੰਨੀ ਹਿੰਮਤ? ਇੱਕ ਪੂਰਾ ਪੈਰਾਫਰਨੇਲੀਆ ਆਇਆ, ਨੈਸ਼ਨਲ ਲੈਵਲ ਦਾ ਇੱਕ ਚੈਨਲ ਆਇਆ, ਉਹਨੇ ਦੋ ਸੀਰੀਜ਼ ਵਿੱਚ ਇੰਟਰਵਿਊਜ਼ ਕੀਤੀਆਂ। That means there was a chain of command right at right up till the top. Bhagwant Mann home minister ਹੈ, ਇਹਦੀ ਮਰਜ਼ੀ ਤੋਂ ਬਗੈਰ ਉਹ ਇੰਟਰਵਿਊ ਹੋ ਹੀ ਨਹੀਂ ਸੀ ਸਕਦੀ। ਕੀ ਐਫ ਆਈ ਆਰ ਉੱਥੇ ਨਹੀਂ ਪਰਚੀ ਬਣਦਾ ਸੀ? ਅੱਛਾ, ਕਟਾਰੂ ਚੱਕ ਤੇ ਐਫ ਆਈ ਆਰ ਨਹੀਂ ਬਣਦੀ ਸੀ? ਜਾਂ ਜਿਹੜੇ ਹੋਰ ਕਾਨੂੰਨ ਤੋੜਦੇ ਆ ਰੋਜ਼, ਉਹਨਾਂ ਤੇ ਕੋਈ ਐਫ ਆਈ ਆਰ ਨਹੀਂ ਬਣਦੀ? ਸੋ ਇਸ ਕਰਕੇ ਇਹ ਜਿਹੜਾ ਨਸ਼ੇ ਦਾ ਯੁੱਧ ਫੇਲ ਹੋ ਗਿਆ ਇਹਨਾਂ ਦਾ। ਇਹਨਾਂ ਦੇ ਸਾਰੇ ਹੋਰ ਸਕੂਲ ਕਰਾ ਜਿਹੜੀ ਸਿੱਖਿਆ ਕ੍ਰਾਂਤੀ, ਉਹਦੀ ਬਹੁਤ ਲੋਕਾਂ ਨੇ ਜੁੱਤੀਆਂ ਮਾਰੀਆਂ ਵੀ ਯਾਰ ਇੱਕ ਇੱਕ ਸਕੂਲ 'ਚ ਪੰਜ ਪੰਜ ਨੀਂਹ ਪੱਥਰ ਰੱਖ ਰਹੇ ਹੋ ਤੁਸੀਂ, ਕਲਾਸਰੂਮ ਦਾ ਅਲੱਗਾ, ਦੀਵਾਰ ਦਾ ਅਲੱਗਾ, ਬਾਥਰੂਮ ਦਾ ਅਲੱਗਾ। ਇਹ ਉਹਨਾਂ ਨੇ ਆਪਣੇ ਵੱਲੋਂ ਨੈਰੇਟਿਵ ਸ਼ਿਫਟ ਕੀਤਾ। ਔਰ ਜਿਹੜੇ ਪਹਿਲੀ ਵਾਰ ਹੋਇਆ ਹੋਣਾ, ਆਪੋਜੀਸ਼ਨ ਦਾ ਤਾਂ ਰਾਈਟ ਹੈ ਧਰਨੇ ਮਾਰਨਾ, ਅਸੀਂ ਮਾਰ ਰਹੇ ਹਾਂ। ਕਦੀ ਸਰਕਾਰ ਵੀ ਧਰਨੇ ਮਾਰਦੀ ਦੇਖੀ ਆ? ਅਮਨ ਅਰੋੜਾ ਮੂਰਖ ਬੰਦਾ, ਉਹ ਸਾਡੇ ਮੁਕਾਬਲੇ ਤੇ ਬੈਠਾ ਧਰਨਾ ਮਾਰਨ ਲਈ।
ਉਹਨਾਂ ਨੇ ਤੇ ਅੱਜ ਭਾਸ਼ਣ ਵਿੱਚ ਤੁਹਾਡੇ ਬਾਰੇ ਗੱਲਾਂ ਕਹਿਤੀਆਂ ਕਾਂਗਰਸੀਆਂ ਬਾਰੇ, ਕਹਿੰਦੇ ਲੱਤਾਂ ਕੰਬ ਰਹੀਆਂ ਇੱਕ ਪਰਚੇ ਦੇ ਨਾਲ ਹੀ, ਹਿੰਮਤ ਹੈਗੀ ਹੈ ਤਾਂ ਸਾਹਮਣਾ ਕਰੋ ਹੁਣ।
ਆਹ ਦੇਖ ਲਓ, ਸਾਰੇ ਖੜੇ ਨੇ ਇੱਥੇ Partap Singh Bajwa ਨਾਲ, ਲੱਤਾਂ ਤੇ ਖੜੇ ਕਿ ਅਸੀਂ ਉੱਦਾਂ ਤਾਂ ਚੱਲ ਕੇ ਆ ਨਹੀਂ ਗਏ। ਮੂਰਖ ਬੰਦਾ ਵਾ। ਔਰ ਅੱਜ ਬਾਜਵਾ ਨੇ ਕਿਹਾ ਇਹਨੂੰ, ਕਿਉਂਕਿ ਇਹਨੇ ਪ੍ਰਤਾਪ ਬਾਜਵੇ ਦੇ ਉਹ ਚਿੱਠੀ ਦੀ ਗੱਲ ਕੀਤੀ। ਪਹਿਲੀ ਗੱਲ ਤਾਂ ਇਹਦਾ ਪਿਤਾ ਸਾਡੇ ਕਾਂਗਰਸ ਦਾ ਰਿਹਾ ਨਾ ਮਿਨਿਸਟਰ। ਹੁਣ ਪ੍ਰਤਾਪ ਨੇ ਪੂਰੀ ਗੱਲ ਉਹ ਆਪ ਹੀ ਦੱਸੂਗਾ, ਲੀਡਰ ਹੋਵੇ। ਇਹਨੂੰ ਮੈਂ ਪੁੱਛਣਾ ਚਾਹੁੰਦਾ, ਦੇਖ, ਕਿਸੇ ਤੇ ਪਰਸਨਲ ਅਟੈਕ ਕਰਨ ਤੋਂ ਪਹਿਲਾਂ ਪਹਿਲਾਂ ਆਪਣੇ ਅੰਦਰ ਝਾਤ ਮਾਰੋ। ਸਾਰੇ ਪੰਜਾਬ ਨੂੰ ਪਤਾ ਵਾ ਕਿ ਇਹਦੇ ਪਿਤਾ ਜੀ ਦਾ ਜਿਹੜੀ ਸੁਸਾਈਡ ਸੀ ਉਹਦਾ ਕਾਰਨ ਕੀ ਸੀ। ਮੈਂ ਨਹੀਂ ਹੁਣ ਕਹਿੰਦਾ ਇਹਦੇ ਤੇ, ਉਹ ਬਾਜਵਾ ਸਾਹਿਬ ਕਹਿਣਗੇ ਬਾਅਦ ਚ।
ਪਰ ਇਸ ਤਰ੍ਹਾਂ ਦੀਆਂ ਗੱਲਾਂ ਫਿਰ ਕਹਿਣਗੇ ਬਿਲੋ ਦਾ ਬੈਲਟ ਜਾਂਦੀਆਂ ਗੱਲਾਂ।
ਨਹੀਂ ਤੇ ਇਹ ਬਾਕੀ ਅਬਵ ਦਾ ਬੈਲਟ ਹੈ। ਖੈਰੇ ਦੇ ਪਰਚਾ ਅਬਵ ਦਾ ਬੈਲਟ ਸੀਗਾ, ਨੌਂ ਸਾਲ ਪੁਰਾਣਾ ਪਰਚਾ ਜਿਹਦੇ 'ਚ ਸਾਰੇ ਮੇਰੇ ਮੁਦਈ ਸੀ, ਵਿੱਚ ਹੀ ਅਮਨ ਅਰੋੜਾ, ਵਿੱਚ ਹੀ ਆਹ ਤੁਹਾਡਾ bhagwant mann, ਮੇਰੇ ਮੁਦਈ ਸੀਗੇ ਕਿ ਬਹੁਤ ਗਲਤ ਪਰਚਾ ਦਰਜ ਕੀਤਾ ਦੋ ਹਜ਼ਾਰ ਸਤਾਰਾਂ ਜਦੋਂ ਕੌਮ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ। ਤੇ ਉਹ ਉਹ ਜਦੋਂ ਇਦਾਂ ਦੇ ਐਡੇ ਡੇਂਜਰਸ ਕੇਸ ਕਰਦੇ ਨੇ ਉਹਦੇ ਤੇ ਤੁਹਾਡੇ ਤੇ ਪਾਉਂਦੇ ਨੇ, ਤੇ ਕੀ ਉਹ ਅਬਵ ਦਾ ਬੈਲਟ ਹੈ? ਜਦੋਂ ਆਪਣੀ ਗੱਲ ਕਹਿਣੀ ਆ ਉਦੋਂ ਬਿਲੋ ਦਾ ਬੈਲਟ ਨਾ ਹੋਵੇ ਜੀ, ਤੇ ਜਦੋਂ ਦੂਜੇ ਨੂੰ ਹਿੱਟ ਕਰਨਾ ਵਾ ਤੇ ਮਤਲਬ ਆਪੇ ਕਹੀ ਜਾਂਦੇ ਲੱਤਾਂ ਲੱਤਾਂ ਤਾਂ ਬਿਲੋ ਦਾ ਬੈਲਟ ਹੀ ਆਉਂਦੀਆਂ ਵਾ ਸਾਡੀਆਂ ਲੱਤਾਂ।
ਉਹ ਕਹਿੰਦੇ ਹੁਣ ਬਾਜਵਾ ਸਾਹਿਬ ਕੋਲ ਇੱਕੋ ਆਪਸ਼ਨ ਹੈ ਕਿ ਕੰਨ ਫੜ ਕੇ ਮਾਫੀ ਮੰਗ ਲੈਣ ਪੂਰੇ ਪੰਜਾਬ ਤੋਂ ਕਿ ਮੈਂ ਗਲਤ ਸਟੇਟਮੈਂਟ।
ਸੰਦੀਪ, ਤੁਹਾਨੂੰ ਲੱਗਦਾ ਕੋਈ ਇਸ ਲੈਵਲ ਦਾ ਆਦਮੀ ਮਾਫੀ ਮੰਗੇਗਾ ਕਦੀ ਜ਼ਿੰਦਗੀ 'ਚ? ਔਰ ਉਹਨੇ ਗਲਤ ਕੀ ਕਿਹਾ ਵਾ? ਅੱਜ ਸਾਰੇ ਸਾਡੇ ਲੀਡਰ ਕਹਿ ਰਹੇ ਕਿ ਅਸੀਂ ਕਹਿੰਦੇ ਆ ਕਿ ਲਾਅ ਐਂਡ ਆਰਡਰ ਖਰਾਬ ਹੈ ਪੰਜਾਬ ਦਾ, ਪ੍ਰਤਾਪ ਦੀ ਸਟੇਟਮੈਂਟ ਸਾਡੀ ਸਟੇਟਮੈਂਟ ਗਿਣੀ ਜਾਵੇ। ਸੋ ਦੇਅਰਫੋਰ ਇਹ ਸਾਰਾ ਇੱਕ ਮਤਲਬ ਜਿਹੜੇ ਅਸਲ ਮੁੱਦੇ ਨੇ ਪੰਜਾਬ ਦੇ, ਡਰੱਗਸ ਦਾ ਮੁੱਦਾ ਕੰਸਿਸਟੈਂਟਲੀ ਚੱਲ ਰਿਹਾ, ਬੇਅਦਬੀ ਦਾ ਮਸਲਾ ਅਨਰਿਜ਼ੋਲਵਡ ਆ, ਕਰਪਸ਼ਨ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵਾ ਥਾਣਿਆਂ ਤੇ ਤਹਿਸੀਲਾਂ 'ਚ, ਰੇਤਾ ਦੀ ਮਾਈਨਿੰਗ ਦਾ ਲੁੱਟ ਦਿਨ ਦਿਹਾੜੇ ਜਿਹੜਾ ਕੇਜਰੀਵਾਲ ਕਹਿੰਦਾ ਸੀ ਵੀਹ ਹਜ਼ਾਰ ਕਰੋੜ ਰੁਪਇਆ ਮੈਂ ਖਜ਼ਾਨੇ 'ਚ ਜਮ੍ਹਾਂ ਕਰਾਉਂਗਾ, ਪਿਛਲੇ ਤਿੰਨ ਸਾਲਾਂ ਵਿੱਚ ਆਮਦਨ ਤਾਂ ਢਾਈ ਸੌ ਕਰੋੜ ਰੁਪਈਆ ਸਾਲ ਦੀ, ਤੇ ਉੱਨੀ ਹਜ਼ਾਰ ਸੱਤ ਸੌ ਪੰਜਾਹ ਕਰੋੜ ਰੁਪਈਆ ਕਿੱਥੇ ਜਾ ਰਿਹਾ ਕੇਜਰੀਵਾਲ ਦੱਸੇ। ਤਾਂ ਹੀ ਉਹਨਾਂ ਨੇ ਯੁੱਧ ਮਾਈਨਿੰਗ ਵਿਰੁੱਧ ਨਹੀਂ ਕੀਤਾ, ਉਹਨਾਂ ਨੇ ਯੁੱਧ ਨਸ਼ੇ ਵਿਰੁੱਧ ਕੀਤਾ, ਕਿਉਂਕਿ ਉੱਥੋਂ ਆਮਦਨ ਆਉਂਦੀ ਆ। ਔਰ ਨਸ਼ੇ ਦਾ ਜਿਹੜਾ ਯੁੱਧ ਵੀ ਆ ਉਹ ਫੇਲ ਹੋ ਚੁੱਕਾ ਵਾ, ਕਿਉਂਕਿ ਜਦੋਂ ਕਾਂਸਟੇਬਲ ਫੜੀ ਗਈ, ਜਦੋਂ ਤਹਿਕੀਕਾਤ ਉਹਦੇ ਤੋਂ ਉੱਤੇ ਜਾਣ ਹੀ ਨਹੀਂ ਦਿੱਤੀ। That means that is all ਇੱਕ ਕੀ ਕਹਿੰਦੇ ਆ ਕਿ ਪੋਲੀਟੀਕਲੀ ਮੋਟੀਵੇਟਿਡ ਸਾਰੀ ਐਕਸਰਸਾਈਜ਼ ਆ। ਔਰ ਇਹ ਇਦਾਂ ਹੀ ਇਹਨਾਂ ਦੀ ਫੂਕ ਨਿਕਲੀ ਆ ਯੁੱਧ ਨਸ਼ੇ ਦੀ, ਜਿਵੇਂ ਇੱਕ ਵਾਰੀ ਪੰਚਾਇਤਾਂ ਦੀਆਂ ਜ਼ਮੀਨਾਂ ਛਡਾਉਂਦੇ ਸੀ। ਹੁਣ ਕਦੀ ਸੁਣਿਆ ਵਾ ਕੁਲਦੀਪ ਧਾਲੀਵਾਲ ਕਿੰਨਾ ਸ਼ੋਰ ਮਚਾਉਂਦਾ ਹੁੰਦਾ ਸੀਗਾ, ਰਹਿਣ ਨਹੀਂ ਦਿਆਂਗੇ, ਛਡਾ ਦਿਆਂਗੇ, ਸੁੱਖ ਵਿਲਾਸ ਢਾ ਦਿਆਂ, ਕਿੱਥੇ ਆ? ਜਿੱਦਾਂ ਉਹ ਮੁਹਿੰਮ ਇਹਨਾਂ ਦੀ ਫੇਲ, ਕਿਉਂਕਿ ਇਹਨਾਂ ਦੀ ਕਮਿਟਮੈਂਟ ਨਹੀਂ ਹੈਗੀ। For every you know issue you have to be very committed. ਇਹ ਹੈਗੇ ਨੇ ਸੋਸ਼ਲ ਮੀਡੀਆ ਦੇ ਪਾਰਟੀ, ਪੰਦਰਾਂ ਦੇ ਨਾ ਚੱਕਤਾ ਮੁੱਦਾ, ਪੰਦਰਾਂ ਦੇ ਨਾ, ਪੰਦਰਾਂ ਦੇ ਨਾ, ਪੰਦਰਾਂ ਦੇ ਨਾ।
ਕੋਈ ਮੁੱਦਾ ਨਹੀਂ ਹੋਣਾ ਜਿਹਦੇ ਤੇ ਤੁਸੀਂ ਨਾ ਬੋਲਦੇ ਹੋ। ਹੁਣ ਪਰਚਿਆਂ ਵਾਲੀ ਜਿਹੜੀ ਡਰ ਜਾਂ ਭੈ ਹੁੰਦਾ ਉਹ ਲਹਿ ਚੁੱਕਾ ਸਿਰ ਤੋਂ।
ਨਹੀਂ, ਉਹ ਕਿੰਨੇ ਕਰ ਲੈਣਗੇ ਮੇਰੇ ਤੇ ਯਾਰ, ਪੰਜ ਤਾਂ ਕਰ ਚੁੱਕੇ ਨੇ ਮੇਰੇ, ਮਤਲਬ I am I am facing five criminal cases. ਚਲੋ ਹੋਰ ਕਰ ਲੈਣਗੇ ਦੋ ਚਾਰ ਪੰਜ, ਹੁਣ ਸਾਲ ਤਾਂ ਰਹਿ ਗਿਆ ਡੇਢ। ਪਰ ਇਹਨਾਂ ਨੂੰ ਇੱਕ ਗੱਲ ਤਾਂ ਯਾਦ ਰਹਿਣੀ ਚਾਹੀਦੀ ਨਾ ਕਿ ਸਮਾਂ ਇੱਕ ਨਹੀਂ ਰਹਿੰਦਾ, ਸਮਾਂ ਤਾਂ ਚੇਂਜ ਹੋਣਾ ਵਾ। ਇਹ ਜੋ ਕੁਛ ਇਹ ਗਲਤ ਕਰ ਰਿਹਾ, ਇਕੱਲਾ ਖੈਰੇ ਖਿਲਾਫ ਨਹੀਂ, ਜੋ ਕੁਛ ਇਹ ਗਲਤ ਕਰ ਰਿਹਾ, they will they will be held accountable. ਜਦੋਂ ਰਾਜ ਭਾਗ ਬਦਲੇਗਾ, ਭਾਵੇਂ A B C D ਦਾ ਬਣ ਜੇ, they will be held accountable. ਤਾਂ ਹੀ ਤਾਂ ਪੁਲਿਸ ਨੂੰ ਵਾਰਨ ਕਰਦੇ ਕਿ ਇਹਨਾਂ ਦੇ ਚੰਦ ਦਿਨਾਂ ਲਈ ਚੰਗੀਆਂ ਪੋਸਟਿੰਗਾਂ ਲੈਣ ਲਈ, ਪੈਸੇ ਕਮਾਉਣ ਲਈ ਇਹਨਾਂ ਦੇ ਹੱਥ ਚੁੱਕ ਕੇ ਮਤ ਬਣੋ, ਸਮਝ ਗਏ? ਕਿਉਂਕਿ ਤੁਹਾਨੂੰ ਵੀ ਅਕਾਊਂਟੇਬਲ ਹੋਲਡ ਹੋਣਾ ਪੈਣਾ ਵਾ। ਇਹ ਅੱਜ ਪੰਜਾਬ ਦੀ ਬਦਕਿਸਮਤੀ ਆ ਕਿ ਇੱਕ ਇਦਾਂ ਦੀ ਸਰਕਾਰ ਬਣ ਗਈ ਆ ਜਿਹੜੀ, ਜਿੱਦਾਂ ਪ੍ਰਤਾਪ ਨੇ ਗੱਲ ਠੀਕ ਕਹੀ ਸੀ, ਮਟੀਰੀਅਲ ਮਾੜਾ ਵਾ। ਮੈਂ ਕਹਿੰਦਾ ਮਾੜਾ ਮਟੀਰੀਅਲ ਆ। ਅੱਛਾ ਦੱਸੋ, ਕਟਾਰੂ ਚੱਕ ਚੰਗਾ ਮਟੀਰੀਅਲ ਆ? ਉੱਗੋ ਕੇ ਉਹ ਲਾਭ ਸਿੰਘ ਜਿਹੜਾ ਚੰਗਾ ਮਟੀਰੀਅਲ ਆ? ਰਾਮਪੁਰੇ ਫੂਲ ਵਾਲਾ ਜਿਹੜਾ ਸਾਡੇ ਸਤਿਕਾਰਯੋਗ ਰਾਮਗੜੀਆ ਬਰਾਦਰੀ ਨੂੰ ਗੁੱਲੀ ਘੜ ਕਹਿੰਦਾ, ਚੰਗਾ ਮਟੀਰੀਅਲ ਆ? ਜਿਹੜਾ ਲਾਲਜੀਤ ਸਿੰਘ ਭੁੱਲਰ ਸਪੀਕਰ ਨੂੰ ਗੁੱਲੀ ਘੜ ਕਹਿੰਦਾ, ਉਹ ਚੰਗਾ ਮਟੀਰੀਅਲ ਆ? ਸਰਬਜੀਤ ਕੌਰ ਮਾਣੂਕੇ ਜਿਹਨੇ ਐਨ ਆਰ I ਦੀ ਕੋਠੀ ਤੇ ਕਬਜ਼ਾ ਕਰ ਲਿਆ, ਉਹ ਚੰਗਾ ਮਟੀਰੀਅਲ ਆ? ਜਾਂ bhagwant mann ਜਿਹੜਾ ਰੋਜ਼ ਨਿੱਤ ਦਿਨ ਦਾਰੂ ਨਾਲ ਡੱਕਿਆ ਰਹਿੰਦਾ ਵਾ, is it a good material? Punjab ਦੇ ਵਿੱਚ ਸੰਜੀਦਾ ਹਾਲਾਤਾਂ ਦੀ ਤੇ ਸੰਜੀਦਾ ਬੰਦਿਆਂ ਦੀ ਲੋੜ ਆ। ਸਾਡਾ ਕ੍ਰਾਈਸਿਸ ਬਹੁਤ ਜ਼ਬਰਦਸਤ ਆ, ਸਾਡਾ ਤਾਂ ਐਗਜ਼ਿਸਟੈਂਸ ਦਾ ਕ੍ਰਾਈਸਿਸ ਬਣਿਆ ਹੋਇਆ। ਖੇਤੀ ਸਾਡੀ ਫੇਲ ਹੋ ਗਈ, ਨਿਆਣੇ ਸਾਡੇ ਸਾਰੇ ਭੱਜ ਗਏ, ਬਾਰਡਰ ਸਾਡਾ ਪਾਕਿਸਤਾਨ ਨਾਲ ਬੰਦ ਆ, ਸਰਕਾਰੀ ਨੌਕਰੀਆਂ ਗੈਰ ਸੂਬਿਆਂ ਦੇ ਆਣ ਕੇ ਲੈ ਗਏ, ਪਾਣੀ ਸਾਡੇ ਗੰਧਲੇ ਹੋ ਗਏ, ਇੰਡਸਟਰੀਅਲ ਪੋਲਿਊਸ਼ਨ ਸਾਰੀ ਜ਼ਹਿਰ ਫੈਲਾ ਰਹੀ ਆ, ਜ਼ਮੀਨ ਹੇਠਲਾ ਪਾਣੀ। ਲੁੱਕ ਐਟ the issues ਕੀ ਨੇ ਐਨਵਾਇਰਮੈਂਟ ਦੇ, ਤੇ ਕਿੰਨੇ ਇਸ਼ੂਜ਼ ਨੇ, ਤੇ ਗੱਲ ਕਿੱਥੇ ਆਣ ਕੇ ਡਿੱਗੀ ਹੋਈ ਆ? ਬਾਜਵਾ ਬੰਬ ਬਾਰੇ ਦੱਸੇ ਜੀ, And and sorry party, ਸਰਕਾਰ ਵੀ ਉਸੇ ਪਾਸੇ ਲੱਗੀ ਹੋਈ ਹੈ ਤੇ ਆਪੋਜੀਸ਼ਨ ਨੂੰ ਵੀ ਉਸੇ ਪਾਸੇ ਲਾਇਆ ਹੋਇਆ। ਸੋ ਆਹ ਸੀ ਗੱਲ। ਮਿਹਰਬਾਨੀ।
ਤਾਂ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਨੇ Partap Singh Bajwa ਤੇ ਕੀਤੀ ਗਈ ਕਾਰਵਾਈ ਦੇ ਬਾਰੇ ਆਪਣੀ ਗੱਲ ਰੱਖੀ ਹੈ ਕਿ ਉਹ ਇਸ ਤਰ੍ਹਾਂ ਕਿਉਂ ਬੋਲ ਰਹੇ ਨੇ, ਉਹਨਾਂ ਨੂੰ ਪਰਚਿਆਂ ਦਾ ਡਰ ਕਿਉਂ ਨਹੀਂ ਹੈ, ਇਸ ਦੇ ਬਾਰੇ ਉਹਨਾਂ ਨੇ ਆਪਣੀ ਗੱਲ ਰੱਖ ਦਿੱਤੀ ਹੈ। ਇਸ ਮਾਮਲੇ ਦੇ ਵਿੱਚ ਦੇਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਕੀ ਕੀ ਕਰਦੀ ਹੈ। ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Mohali.